ਵਿਖੇ sant ਮਹਾਰਾਜ ਜੀ ਦੇ ਆਸਣ ਹੁੰਦੇ ਸਨ, ਰਹਿائش ਹੁੰਦੀ ਸੀ। ਨਾਨਕਸਰ ਠਾਠ ਬੁਲਵਰਹੈਂਪਟਨ ਦੀ ਧਰਤੀ, ਜਿੱਥੇ ਮਹਾਂਪੁਰਸ਼ਾਂ ਨੇ ਆਖਰੀ ਦੀਵਾਨ ਸਜਾਇਆ। ਸਰਦਾਰ ਸੁਦਾਗਰ ਸਿੰਘ ਰੂਮੀ ਵਾਲਿਆਂ ਦੇ ਗ੍ਰਹਿ ਵਿਖੇ ਆਸਣ ਲਾਏ ਨੇ। ਅੰਮ੍ਰਿਤ ਵੇਲੇ ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਮਹਾਂਪੁਰਸ਼ ਸੱਚਖੰਡ ਦਾ ਬਿਆਨਾ ਕਰ ਗਏ। ਉਸ ਸਮੇਂ ਦੀਆਂ ਲਾਈਨਾਂ ਪੇਸ਼ ਕੀਤੀਆਂ ਜਾ ਰਹੀਆਂ ਹਨ। ਬਾਣੀ ਮਿਲੇ ਨਾ ਗੁਰੂ ਗ੍ਰੰਥ ਜੈਸੀ, ਬਾਣੀ ਮਿਲੇ ਨਾ ਗੁਰੂ ਗ੍ਰੰਥ ਜੈਸੀ, ਭਾਵੇਂ ਪੜ੍ਹੇ ਨੇ ਬਹੁਤ ਗ੍ਰੰਥ ਇੱਥੇ। ਪੰਥ ਖਾਲਸਾ ਜਿਹਾ ਕੋਈ ਪੰਥ ਹੈ ਨਹੀਂ, ਭਾਵੇਂ ਬਣੇ ਨੇ ਬਹੁਤ ਹੀ ਪੰਥ ਇੱਥੇ। ਦਰਸ਼ਨ ਕੀਤੇ ਨੇ ਬਹੁਤ ਮਹਾਪੁਰਸ਼ਾਂ ਦੇ, ਮਹਾਪੁਰਖਾਂ ਦੇ, ਪਰ ਸੰਤ ਈਸ਼ਰ ਸਿੰਘ ਜਿਹਾ ਨਹੀਂ ਕੋਈ ਇੱਥੇ ਸੰਤ ਇੱਥੇ। ਸੰਤ ਈਸ਼ਰ ਜਿਹਾ ਨਹੀਂ ਕੋਈ ਸੰਤ ਇੱਥੇ। ਆਓ, ਬਹੁਤ ਸਾਰੀਆਂ ਕਵਿਤਾਵਾਂ ਦੇ ਨਾਲ ਇੰਗਲੈਂਡ ਦੇ ਵਿੱਚ ਦਰਸ਼ਨ ਕਰਕੇ ਆਏ ਹਾਂ ਉਸ ਮਹਾਨ ਸਥਾਨ ਦੇ, ਜਿੱਥੇ ਸੰਤ ਮਹਾਰਾਜ ਨੇ ਸੱਚਖੰਡ ਪਿਆਨਾ ਕੀਤਾ। ਭਾਈ ਸੁਦਾਗਰ ਸਿੰਘ ਜੀ ਰੂਮੀ ਵਾਲਿਆਂ ਦੇ ਗ੍ਰਹਿ ਵਿਖੇ ਉਹਨਾਂ ਦੇ ਪੁੱਤਰ ਬਾਬਾ ਕੁਲਦੀਪ ਸਿੰਘ ਜੀ ਸੇਵਾ ਕਰਵਾ ਰਹੇ ਸਨ। ਇੰਗਲੈਂਡ ਦੇ ਵਿੱਚ ਬਾਬਾ ਜਤਿੰਦਰ ਸਿੰਘ ਜੀ ਨੇ ਸਾਡੀਆਂ ਬਹੁਤ ਕਵਿਤਾਵਾਂ ਮੇਰੇ ਜਥੇ ਦੀਆਂ ਰਿਕਾਰਡ ਕਰਵਾਈਆਂ, ਜਿਹਨੇ ਰਸਤੇ Rara Sahib ਦੇ ਨੇ, ਹਰ ਰਸਤੇ ਨੂੰ ਪ੍ਰਣਾਮ ਹੋਣਾ। ਸੰਤ ਈਸ਼ਰ ਸਿੰਘ ਜੀ ਨੇ ਕੀਰਤਨ ਕੀਤਾ ਬਹੁਤ ਪਿਆਰਾ, ਬਾਜੇ ਦੀ ਸ਼ਾਨ ਵਿੱਚੋਂ ਉਹਨਾਂ ਦਿੱਤਾ ਅਜਬ ਨਜ਼ਾਰਾ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਸਭ ਸੰਗਤਾਂ ਬੋਲਦੀਆਂ। 551 ਪੌਂਡਾਂ ਦੇ ਨਾਲ, 551 ਪੌਂਡਾਂ ਦੇ ਨਾਲ ਸੰਗਤਾਂ ਨੇ ਦਾਸ ਨੂੰ ਸਨਮਾਨਿਤ ਕੀਤਾ ਉਸ ਕੈਸਟ ਤੇ। ਆਓ, Rara Sahib ਨੂੰ ਭਾਗ ਸੀ ਲਾਏ ਬੀਬਾ ਮਨਿੰਦਰ ਕੌਰ, ਬੀਬਾ ਰੁਪਿੰਦਰ ਕੌਰ, ਜੋ ਪਿਛਲੇ ਸਾਲ ਕਵਿਤਾ ਗਾਈ ਸੀ। ਲੱਖਾਂ ਸੰਗਤਾਂ ਨੇ ਇਸ ਕਵਿਤਾ ਨੂੰ ਸੁਣਿਆ ਤੇ ਦੇਖਿਆ, ਉਹੀ ਕਵਿਤਾ ਦੀ ਸੇਵਾ ਵਿੱਚ ਗਾਇਨ ਕਰ ਰਹੀਆਂ ਨੇ ਜੀ।
Rara Sahib ਨੂੰ ਭਾਗ ਸੀ ਲਾਏ, ਜੰਗਲ ਟੱਕੀ ਸਵਰਗ ਬਣਾਏ।
Rara Sahib ਨੂੰ ਬਾਗ ਸਿਲਾਏ, ਜੰਗਲ ਢੱਕੀ ਸਵਰਗ ਬਣਾਏ। ਜਿੱਥੇ ਦਰਸ਼ਨ ਕਰਕੇ, ਜਿੱਥੇ ਦਰਸ਼ਨ ਕਰਕੇ ਸ਼ਰਧਾਲੂ ਭਰਪੂਰ ਹੋ ਗਏ ਨੇ। ਇੰਗਲੈਂਡ 'ਚ ਜਾ ਕੇ ਹਜ਼ੂਰ ਕਿਉਂ ਸਾਥੋਂ ਦੂਰ ਹੋ ਗਏ ਨੇ? ਇੰਗਲੈਂਡ 'ਚ ਜਾ ਕੇ ਹਜ਼ੂਰ ਕਿਉਂ ਸਾਥੋਂ ਦੂਰ ਹੋ ਗਏ ਨੇ? ਇੰਗਲੈਂਡ 'ਚ ਜਾ ਕੇ, ਹੋ ਇੰਗਲੈਂਡ 'ਚ ਜਾ ਕੇ। ਦੁਨੀਆ ਭਰ ਦੀ ਦੌਲਤ ਆ ਕੇ ਚੁੰਮਦੀ ਚਰਨਾਂ ਨੂੰ, ਦਿੱਤਾ ਉਪਦੇਸ਼ ਬਾਣੀ ਦਾ ਚਾਰੇ ਵਰਨਾਂ ਨੂੰ। ਦੁਨੀਆ ਭਰ ਦੀ ਦੌਲਤ ਆ ਕੇ ਚੁੰਮਦੀ ਚਰਨਾਂ ਨੂੰ, ਦਿੱਤਾ ਇੱਕ ਉਪਦੇਸ਼ ਬਾਣੀ ਦਾ ਚਾਰੇ ਵਰਨਾਂ ਨੂੰ। santishersinghji, santishersinghji ਰੱਬ ਨੂਰ ਚ ਨੂਰ ਹੋ ਗਏ ਨੇ। ਇੰਗਲੈਂਡ 'ਚ ਜਾ ਕੇ ਹਜ਼ੂਰ ਕਿਉਂ ਸਾਥੋਂ ਦੂਰ ਹੋ ਗਏ ਨੇ? ਇੰਗਲੈਂਡ 'ਚ ਜਾ ਕੇ, ਹੋ ਇੰਗਲੈਂਡ 'ਚ ਜਾ ਕੇ। ਅੰਮ੍ਰਿਤ ਬਚਨ ਸੁਣਾ ਕੇ ਅੰਮ੍ਰਿਤ ਵੀ ਛਕਾਉਂਦੇ ਸੀ, ਭੁੱਲੇ ਭਟਕੇ ਲੋਕਾਂ ਤਾਈਂ ਰਸਤੇ ਪਾਉਂਦੇ ਸੀ। ਅੰਮ੍ਰਿਤ ਵਚਨ ਸੁਣਾ ਕੇ ਅੰਮ੍ਰਿਤ ਵੀ ਛਕਾਉਂਦੇ ਸੀ, ਭੁੱਲੇ ਭਟਕੇ ਲੋਕਾਂ ਤਾਈਂ ਰਸਤੇ ਪਾਉਂਦੇ ਸੀ। ਅੱਜ ਪੱਥਰ ਮਨ ਵੀ, ਅੱਜ ਪੱਥਰ ਮਨ ਵੀ ਰੋਣ ਲਈ ਮਜਬੂਰ ਹੋ ਗਏ ਨੇ। ਇੰਗਲੈਂਡ 'ਚ ਜਾ ਕੇ ਹਜ਼ੂਰ ਕਿਉਂ ਸਾਥੋਂ ਦੂਰ ਹੋ ਗਏ ਨੇ?
ਇੰਗਲੈਂਡ 'ਚ ਜਾ ਕੇ, ਹੋ ਇੰਗਲੈਂਡ 'ਚ ਜਾ ਕੇ। ਸ਼ਾਨ ਵਾਜੇ ਦੀ ਕੰਨਾਂ ਦੇ ਵਿੱਚ ਵੱਜਦੀ ਰਹਿਣੀ ਏ, ਜਿਹੜੀ ਰਚਨਾ ਲਾ ਗਏ ਉਸ ਦੀ ਗੱਲ ਕੀ ਕਹਿਣੀ ਏ।
ਸ਼ਾਨ ਬਾਜੇ ਦੀ ਕੰਨਾਂ ਦੇ ਵਿੱਚ ਗੱਜਦੀ ਰਹਿਣੀ ਹੈ। ਜਦੋਂ ਕੈਸਟ ਕਰਵਾਈ ਜਿਸ ਦੇ ਵਿੱਚ ਆਉਂਦਾ ਹੈ, sant Ishar Singh ji ਨੇ ਕੀਰਤਨ ਕੀਤਾ ਬਹੁਤ ਪਿਆਰਾ, ਬਾਜੇ ਦੀ ਸ਼ਾਨ ਵਿੱਚੋਂ ਉਹਨਾਂ ਦਿੱਤਾ ਅਜਬ ਨਜ਼ਾਰਾ। ਹੁਣ ਕਈਆਂ ਨੂੰ ਪਤਾ ਨਹੀਂ ਵੀ ਸ਼ਾਨ ਕੀ ਹੁੰਦੀ ਹੈ। ਉਹ ਕਹਿੰਦੇ ਜੀ ਸ਼ਾਨ ਨਾ ਕਹੋ, ਸੁਰਾਂ ਕਹੋ ਸੁਰ। ਸ਼ਾਨ ਦਾ ਪਤਾ ਮਹਾਂਪੁਰਸ਼ਾਂ ਨੂੰ ਹੈ ਜਾਂ ਉਹਨਾਂ ਦੇ ਸੰਗੀਆਂ ਨੂੰ ਪਤਾ ਵੀ ਸ਼ਾਨ ਜਿਹੜੀ ਹੈ। ਸੰਤ ਮਹਾਰਾਜ ਈਸ਼ਰ ਸਿੰਘ ਜੀ ਕੀਰਤਨ ਕਰਨ ਤੋਂ ਪਹਿਲਾਂ 10 ਮਿੰਟ 15 ਮਿੰਟ ਉਹ ਸ਼ਾਨ ਜਿਹੜਾ ਕੱਲਾ ਬਾਜਾ ਇੱਕ ਸੁਰ ਦੱਬ ਕੇ ਵੱਜਦਾ, ਅੱਜ ਵੀ ਮਹਾਂਪੁਰਸ਼ ਵਜਾ ਰਹੇ ਨੇ, ਪਰ ਉਹਨਾਂ ਦੀ ਜਿਹੜੀ ਕਹਾਣੀ ਸੀ ਉਹਨਾਂ ਦੇ ਨਾਲ ਹੀ ਸੀ, ਉਹਨੂੰ ਸ਼ਾਨ ਆਖਿਆ ਜਾਂਦਾ ਇਸ ਨੂੰ ਪਿਆਰ ਦੇ ਨਾਲ।
ਸ਼ਾਨ ਵਾਜੇ ਦੀ ਕੰਨਾਂ ਦੇ ਵਿੱਚ ਵੱਜਦੀ ਰਹਿਣੀ ਏ, ਜਿਹੜੀ ਰਚਨਾ ਲਾ ਗਏ ਉਸ ਦੀ ਗੱਲ ਕੀ ਕਹਿਣੀ ਏ। ਜੋਸ਼ੀਲਾ ਵੀ ਆਖੇ, ਜੋਸ਼ੀਲਾ ਵੀ ਆਖੇ, ਸਾਥੋਂ ਕੀ ਕਸੂਰ ਹੋ ਗਏ ਨੇ। ਇੰਗਲੈਂਡ 'ਚ ਜਾ ਕੇ ਹਜ਼ੂਰ ਕਿਉਂ ਸਾਥੋਂ ਦੂਰ ਹੋ ਗਏ ਨੇ। ਇੰਗਲੈਂਡ 'ਚ ਜਾ ਕੇ, ਹੋ ਇੰਗਲੈਂਡ 'ਚ ਜਾ ਕੇ। ਦੁਨੀਆ ਭਰ ਦੀ ਦੌਲਤ ਆ ਕੇ ਚੁੰਮਦੀ ਚਰਨਾਂ ਨੂੰ, ਦਿੱਤਾ ਇੱਕ ਉਪਦੇਸ਼ ਬਾਣੀ ਦਾ ਚਾਰੇ ਵਰਨਾਂ ਨੂੰ।
ਦੁਨੀਆ ਭਰ ਦੀ ਦੌਲਤ ਆ ਕੇ ਚੁੰਮਦੀ ਚਰਨਾਂ ਨੂੰ, ਦਿੱਤਾ ਇੱਕ ਉਪਦੇਸ਼ ਬਾਣੀ ਦਾ ਚਾਰੇ ਵਰਨਾਂ ਨੂੰ। santishersinghji, santishersinghji ਰੱਬੀ ਨੂਰ ਚ ਨੂਰ ਹੋ ਗਏ ਨੇ। ਇੰਗਲੈਂਡ ਚ ਜਾ ਕੇ ਹਜ਼ੂਰ ਕਿਉਂ ਸਾਥੋਂ ਦੂਰ ਹੋ ਗਏ ਨੇ? ਇੰਗਲੈਂਡ ਚ ਜਾ ਕੇ ਹਜ਼ੂਰ ਕਿਉਂ ਸਾਥੋਂ ਦੂਰ ਹੋ ਗਏ ਨੇ? ਇੰਗਲੈਂਡ ਚ ਜਾ ਕੇ, ਹੋ ਇੰਗਲੈਂਡ ਚ ਜਾ ਕੇ।
ਸੋ ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦੇ ਜਾਚਕ ਢੀਂਡਸਾ ਸਾਹਿਬ ਹੋਰਾਂ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਮੇਂ 'ਚ ਸਮਾਂ ਦਿੱਤਾ ਹੈ। ਮਹਾਂਪੁਰਸ਼ sant baba ਬਲਜਿੰਦਰ ਸਿੰਘ ਜੀ ਸਮੂਹ ਜਥੇ ਵੱਲੋਂ ਬਹੁਤ ਸਾਰਾ ਅਸ਼ੀਰਵਾਦ, ਮਾਣ ਸਤਿਕਾਰ ਹੋਇਆ ਗੁਰੂ ਕੀਆਂ ਸੰਗਤਾਂ ਵੱਲੋਂ। ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।
ਜੋਸ਼ੀਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਬੇਨਤੀ ਕਰਾਂ ਅਗਲਾ ਜਥਾ ਬੀਬਾ ਰਾਜਵੰਤ ਕੌਰ ਜੀ ਖਾਲਸਾ, ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਜਿਨ੍ਹਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਥਾ ਹੋਣ ਦਾ ਮਾਣ ਪ੍ਰਾਪਤ ਹੈ। 2:12 ਦਾ ਸਮਾਂ ਹੈ, ਪਰ ਸਮਾਂ 15 ਕੁ ਮਿੰਟ ਦਾ ਧਿਆਨ ਰੱਖਣਾ, ਸਮੇਂ ਤੋਂ ਬਾਹਰ ਨਹੀਂ ਜਾਣਾ। 12:02 ਤੇ ਮਿੰਟ 15। ਇਸ ਕਰਕੇ ਮੈਂ ਨਾਲ ਹੀ ਬੇਨਤੀ ਕਰਦਾ ਪਹਿਲੇ ਜਥੇ ਨੂੰ ਆ ਕੇ ਆਪਣਾ ਸਨਮਾਨ ਗੁਰੂ ਘਰ ਦੀ ਬਖਸ਼ਿਸ਼ baba ਜੀ ਤੋਂ ਲੈਣਗੇ। ਸਾਡੇ ਬਹੁਤ।